ਮੇਲਾ ਮੇਨ ਹੈ ਕਦੋਂ ਆ?
ਮੇਲਾ ਕੱਲ੍ਹ ਛੇ ਤਰੀਕ ਦਾ ਜੀ, ਛੇ ਸਤੰਬਰ।
ਛੇ ਤਰੀਕ ਦਾ।
ਹਾਂਜੀ।
ਤੇ ਕਿਹੋ ਜਿਹੀ ਸੰਗਤਾਂ ਦਾ ਹੁੰਦਾ ਉਤਸ਼ਾਹ ਹੋਵੇ, ਕਿੰਨੀ ਕੁ ਸੰਗਤ ਆ ਜਾਂਦੀ ਹੈ?
ਸਾਲ 'ਚ ਸੰਗਤ ਬਹੁਤ ਆਉਂਦੀ ਹੈ ਜੀ, ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ ਜੀ ਮੱਥਾ ਟੇਕਣ ਵਾਸਤੇ।
ਮਤਲਬ ਜਿਹੜਾ ਬਹੁਤ ਛੋਟੇ ਨੂੰ ਲੱਗਦਾ ਜੇ।
ਬਾਬੇ ਦੀ ਬਹੁਤ ਕਿਰਪਾ ਹੈਗੀ ਹੈ ਜੀ, ਬਾਬੇ ਦੀ ਕਿਰਪਾ ਬਹੁਤ ਹੈਗੀ ਆ, ਬੜੀ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ। ਇਹ ਬਾਰਿਸ਼ ਦੇ ਕਰਕੇ ਥੋੜ੍ਹਾ ਜਿਹਾ ਬਾਬੇ ਦੀ ਸੰਗਤ ਜਿਹੜੀ ਹੈਗੀ ਥੋੜ੍ਹੀ ਘੱਟ ਹੈਗੀ ਆ। ਅੱਜ ਤੋਂ ਸਾਰਾ ਮੇਲਾ ਸ਼ੁਰੂਆਤ ਹੈ ਜੀ, ਕੱਲ੍ਹ ਤੋਂ ਮੇਨ ਮੇਲਾ ਹੈਗਾ ਜੀ, ਸ਼ੁਰੂਆਤ ਮੇਲੇ ਦੀ ਕੱਲ੍ਹ ਤੋਂ ਹੀ ਹੈ ਜੀ।
ਸੰਗਤਾਂ ਦਾ ਮੇਨ ਰਸ਼ ਕਿੰਨਾ ਦੇਖਣ ਨੂੰ ਮਿਲਦਾ?
ਮੇਨ ਸ਼ਾਮ ਤੋਂ ਰਸ਼ ਪੈਣਾ ਸ਼ੁਰੂ ਹੋ ਜਾਣਾ ਜੀ। ਅੱਜ ਤੋਂ ਮੇਲਾ ਸ਼ੁਰੂ ਹੈਗਾ ਸ਼ੁਰੂਆਤ, ਅੱਜ ਤੋਂ ਸ਼ੁਰੂਆਤ ਹੈ ਬਾਬੇ ਦੀ, ਅੱਜ ਤੋਂ ਮੇਲਾ ਸਟਾਰਟ ਹੈ ਜੀ।
ਰਾਤ ਦੇ ਮਿਲਾ ਸਾਨੂੰ।
ਕਿੰਨੀ ਸੰਗਤ ਲਗਭਗ ਆ ਜਾਂਦੀ ਹੈ ਮੇਲੇ ਦੇ ਦੌਰਾਨ?
ਸੰਗਤ ਕਰੋੜਾਂ ਅਰਬਾਂ ਪੈਸਾ ਵੀ ਬਹੁਤ ਚੜ੍ਹਦਾ ਹੈ, ਸੇਵਾ ਵੀ ਬਹੁਤ ਹੁੰਦੀ ਹੈ, ਲੰਗਰ ਵੀ ਬਹੁਤ ਲੱਗਦੇ ਨੇ ਮੇਲੇ 'ਤੇ। ਬਾਬੇ ਦੀ ਕਿਰਪਾ ਬਹੁਤ ਹੈਗੀ ਹੈ ਜੀ।
ਬਾਬਾ ਜੀ ਦਾ ਮੁੱਖ ਸਥਾਨ ਕਿਹੜਾ, ਇਹ ਵਾਲਾ ਹੈ?
ਇਹ ਵਾਲਾ, ਇਹੀ ਵਾਲਾ ਬਾਬਾ ਜੀ ਦਾ, ਇਹੀ ਮੇਨ ਸਥਾਨ ਹੈ ਬਾਬਾ ਜੀ ਦਾ ਜੀ, ਬਾਬਾ ਸੋਢਲ।
ਇਹੀ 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 ਮੇਨ ਹੈ ਜੀ, ਬਾਬਾ ਛੋਟਾ ਜੀ।
ਕਹਿੰਦੇ ਇਹ ਦਿਨ ਤੇ ਬਾਬਾ ਜੀ ਆ ਕੇ ਬੈਠੇ ਹੁੰਦੇ ਸਾਰੀ ਸੰਗਤ।
ਹਾਂਜੀ ਹਾਂਜੀ, ਬੈਠੇ ਹੁੰਦੇ ਆ ਜੀ, ਬੈਠੇ ਹੁੰਦੇ।
ਹਾਂਜੀ ਹਾਂਜੀ।
ਕੱਲ੍ਹ ਛੇ ਤਰੀਕ ਆ, ਬਾਬਾ ਜੀ ਆਪ ਪ੍ਰਗਟ ਹੋਊਗੇ, ਬਾਬਾ ਜੀ ਆਪ ਦਰਸ਼ਨ ਦੇਣਗੇ।
ਇੰਤਜ਼ਾਮ ਜਿਹੜਾ ਬਾਬਾ ਸੋਢਲ ਜੀ ਦਾ ਮੇਲਾ ਸਾਲ ਬਾਅਦ ਆਉਂਦਾ ਆ, ਤੋ ਬਹੁਤ ਵਧੀਆ ਅਰੇਂਜਮੈਂਟ ਸਾਡੇ ਸੀਪੀ ਮੈਡਮ ਨੇ ਬਹੁਤ ਅਰੇਂਜਮੈਂਟ ਕੀਤਾ ਔਰ ਰਾਤ ਪੂਰਾ ਕੱਲਾ ਕੱਲਾ ਪੁਆਇੰਟ ਮੈਡਮ ਚੈੱਕ ਕਰਕੇ ਗਏ ਆ। ਜਿਹੜੇ ਵੀ ਪੁਆਇੰਟ 'ਤੇ ਅਸੀਂ ਸੀਸੀ ਕੈਮਰੇ ਹੈਗੇ ਆ, ਟੋਟਲ ਤੀਹ ਅਸੀਂ ਕੈਮਰੇ ਅੰਦਰ ਲਵਾਏ ਆ, ਤੀਹ ਅਸੀਂ ਬਾਹਰ ਲਵਾਏ ਆ, ਜਿਹਦਾ ਕਿ ਕੰਟਰੋਲ ਰੂਮ ਸਾਡੇ ਆ ਬਣਿਆ ਕਿ ਹਰ ਐਨ ਜੀ ਓ ਹਰ ਇੱਕ ਬੰਦੇ ਦੀ ਜਿਹੜੀ ਆ ਦੇਖੂਗਾ ਵੀ ਕੀ ਕੰਮ ਕਰਦਾ, ਕੀ ਕਰ ਕਰ ਰਿਹਾ, ਨਿਗਾਹ ਰਹੂਗੀ ਸਾਡੀ ਹਰ ਕੈਂਪ ਦੇ ਉੱਤੇ। ਅਸੀਂ ਗਿਆਰਾਂ ਸੌ ਦੇ ਮੁਲਾਜ਼ਮ ਲਾਇਆ, ਉਹਨਾਂ ਦੀਆਂ ਤਿੰਨ ਤਿੰਨ ਸ਼ਿਫਟਾਂ ਬਣ ਗਈਆਂ ਆ, ਹਰ ਇੱਕ ਜੀਓ ਹਰ ਇੱਕ ਸ਼ਿਫਟ ਦੇ ਨਾਲ ਹੈਗਾ ਆ। ਔਰ ਲੋਕਾਂ ਨੂੰ ਵੀ ਜਿਹੜੀ ਹੈ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ ਪਾਰਕਿੰਗ ਦੀ। ਜਿਨ੍ਹਾਂ ਨੇ ਦੇਵੀ ਤਲਾਬ ਮੰਦਿਰ ਤੋਂ ਆਉਣਾ ਆ, ਜਿਹੜਾ ਮੇਨ ਚੌਂਕ ਆ ਉੱਥੇ ਸਕੂਲ ਹੈਗਾ, ਉੱਥੇ ਪਾਰਕਿੰਗ ਕਰਨ। ਜਿਨ੍ਹਾਂ ਨੇ ਇੱਧਰੋਂ ਹੁਸ਼ਿਆਰਪੁਰ ਅੱਡੇ ਤੋਂ ਆਉਣਾ, ਇਹਨਾਂ ਦਾ ਫਾਟਕ ਦੇ ਕੋਲ ਸਕੂਲ ਆ, ਉੱਥੇ ਅਰੇਂਜਮੈਂਟ ਕੀਤਾ, ਉੱਥੇ ਟ੍ਰੈਫਿਕ ਕਰਕੇ ਆਉਣ, ਜੋ ਕਿ ਕਿਸੇ ਨੂੰ ਵੀ ਕੋਈ ਮੁਸ਼ਕਲ ਨਹੀਂ ਆਊਗੀ। ਆ ਕੇ ਬਾਬਾ ਜੀ ਦੇ ਦਰਸ਼ਨ ਕਰਨ ਔਰ ਆਪਣੇ ਪਰਿਵਾਰ ਨਾਲ ਆਉਣ। ਔਰ ਇੱਕ ਖਾਸ ਕਰਕੇ ਇੱਕ ਧਿਆਨ ਜ਼ਰੂਰ ਰੱਖਣਾ, ਆਪਣੇ ਬੱਚਿਆਂ ਦਾ ਹੱਥ ਫੜ ਕੇ ਰੱਖਣ। ਇਹ ਨਹੀਂ ਹੈ ਕਿ ਬੱਚੇ ਦੀ ਉਂਗਲੀ ਛੱਡਤੀ ਤੇ ਬੱਚਾ ਭੀੜ 'ਚ ਗੁਆਰ ਗਿਆ, ਇਹ ਵੀ ਧਿਆਨ ਰੱਖਣਾ, ਆਪਣੇ ਬੱਚਿਆਂ ਦੇ ਨਾਲ ਰਹਿਣਾ ਔਰ ਬੱਚਿਆਂ ਦੀ ਉਂਗਲੀ ਫੜ ਕੇ ਰੱਖਣੀ ਹੈ।
ਟੋਟਲ ਕਿਤਨੇ ਕੈਮਰੇ ਲਗਾਏ ਗਏ ਹੈ?
ਕੈਮਰੇ ਅਸੀਂ ਸੱਠ ਕੈਮਰੇ ਲਾਏ ਆ, ਜਿਨ੍ਹਾਂ ਦੇ ਤੀਹ ਅੰਦਰਲੇ ਪਾਸੇ ਕੈਮਰੇ ਲੱਗੇ ਆ ਔਰ ਤੀਹ ਅਸੀਂ ਬਾਹਰਲੇ ਪਾਸੇ ਕੈਮਰੇ ਲਾਏ ਆ। ਕਿਸੇ ਨੂੰ ਵੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇ।
ਰੋਡ ਵੀ ਚੇਂਜ ਕੀਤੇ ਗਏ ਨੇ?
ਰੋਡ ਰੋਡ ਤਾਂ ਸੇਮ ਉਹੀ ਰਹਿਣੇ ਆ, ਸਿਰਫ ਅਸੀਂ ਜਿਹੜੀ ਟ੍ਰੈਫਿਕ ਦੀ ਆ ਉਹ ਵਿਵਸਥਾ ਜਿਹੜੀ ਆ ਠੀਕ ਕੀਤੀ ਆ, ਆਪਣੀ ਪਾਰਕਿੰਗ ਲਾ ਕੇ ਆਉਣ ਔਰ ਮਹਾਰਾਜ ਜੀ ਬਾਬਾ ਜੀ ਦੇ ਦਰਸ਼ਨ ਕਰਨ ਆ ਕੇ।
ਹੁੱਲੜਬਾਜ਼ੀ ਬਹੁਤ ਹੁੰਦੀ ਹੈ ਨਾ, ਜਿਹੜੇ ਨੌਵੇਂ ਨੌਜਵਾਨ ਹੈ ਹੁੱਲੜਬਾਜ਼ੀ ਕਰਦੇ ਆ, ਉਹਨਾਂ ਦੇ ਲਈ?
ਹੁੱਲੜਬਾਜ਼ੀ ਜਿਹੜੇ ਆਪਾਂ ਸਿਵਲ 'ਚ ਵੀ ਸਾਡੀ ਫੋਰਸ ਲੱਗੀ ਆ, ਸਿਵਲ 'ਚ ਵੀ ਹੈਗੇ ਆ, ਜੇ ਕੋਈ ਹੁੱਲੜਬਾਜ਼ੀ ਕਰੂਗਾ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਅਸੀਂ ਕਰਾਂਗੇ, ਭਾਵੇਂ ਕੋਈ ਦਾ ਵੀ ਹੋਵੇ, ਭਾਵੇਂ ਕਿਸੇ ਦਾ ਵੀ ਬੱਚਾ ਹੋਵੇ। ਆਪਣੇ ਬੱਚਿਆਂ ਨੂੰ ਕੰਟਰੋਲ 'ਚ ਰੱਖਣ, ਆਪਣੇ ਦਰਸ਼ਨ ਕਰਨ ਆਉਣ ਤੇ ਜਾਣ। ਜੇ ਕੋਈ ਹੁੱਲੜਬਾਜ਼ੀ ਜਾਂ ਮੋਟਰਸਾਈਕਲ 'ਤੇ ਜਾਂ ਕਿਤੇ ਵੀ ਕੀਤੀ ਆ ਤੇ ਫਿਰ ਪਤਾ ਪੁਲਿਸ ਕੀ ਕਰਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਇਹਨਾਂ ਨੂੰ ਪਤਾ ਆ। ਇਸ ਕਰਕੇ ਆਪਣੇ ਦਰਸ਼ਨ ਕਰਨ, ਆਪਣੇ ਜਾਣ।
ਤੁਸੀਂ ਦੇਖ ਰਹੇ ਹੋ Star News Punjabi.